ਸਾਧ ਸੰਗਤ ਜੀਓ, ਅੱਜ ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਮਾਂ ਉਹੀ ਹੋ ਗਿਆ ਜਿਸ ਦਾ ਡਰ ਸੀ। ਕੇਂਦਰ ਨੇ ਨਿਰਦੇਸ਼ ਦਿੱਤੇ ਨੇ ਕਿ ਰਾਜ ਆਪਣੇ ਨਾਗਰਿਕਾਂ ਨੂੰ ਹੱਲੇ ਤੋਂ ਬਚਣ ਦੀ ਟ੍ਰੇਨਿੰਗ ਦੇਣ। ਸੱਤ ਮਈ ਨੂੰ ਮੌਕ ਡਰਿਲ ਕਰਨ, ਯਾਨੀ ਕਿ ਸੰਕੇਤ ਕੁਝ ਵੱਡੇ ਹੋਣ ਦੇ ਨੇ। ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਗੁਰਮੁਖ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹਿਲਾਂ ਇਹ ਗੱਲ ਜਿਹੜੀ ਹੈ ਬਿਲਕੁਲ ਸਾਂਝੀ ਕੀਤੀ ਸੀ ਕੁਝ ਸਮਾਂ ਪਹਿਲਾਂ, ਲਗਾਤਾਰ ਹੀ ਬੇਨਤੀਆਂ ਨੂੰ ਆਪਾਂ ਕਰਦੇ ਆ ਰਹੇ ਹਾਂ। ਸਾਧ ਸੰਗਤ, ਪਾਕਿਸਤਾਨ ਦੀ ਚਿੰਤਾ ਕਿਉਂ ਵਧਾਉਂਦੇ ਨੇ ਪੰਜਾਬ ਦੇ ਜ਼ਿਲ੍ਹੇ? ਸਭ ਤੋਂ ਵੱਡੀ ਗੱਲ ਪਹਿਲਾਂ ਸੁਣਿਓ ਧਿਆਨ ਨਾਲ, ਕਿਉਂਕਿ ਗਵਾਂਢੀ ਮੁਲਕ ਹੈ ਅੰਮ੍ਰਿਤਸਰ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ ਤੇ ਫਿਰੋਜ਼ਪੁਰ, ਨਾਲ ਲੱਗਦੇ ਲੁਧਿਆਣਾ, ਗੁਰਦਾਸਪੁਰ, ਪਠਾਨਕੋਟ ਤੇ ਭਾਖੜਾ ਨੰਗਲ। ਗੁਰਮੁਖ ਪਿਆਰਿਓ, ਸੰਗਰੂਰ ਮਾਲਵੇ ਇਲਾਕੇ ਦਾ ਇੱਕ ਅਹਿਮ ਸ਼ਹਿਰ ਹੈ। ਇੱਥੋਂ ਹੀ ਸਮੇਂ-ਸਮੇਂ ਤੇ ਭਾਰਤੀ ਫੌਜ ਦੀਆਂ ਟੁਕੜੀਆਂ ਮੂਵਮੈਂਟ ਕਰਦੀਆਂ ਰਹੀਆਂ ਨੇ। ਪਟਿਆਲਾ, ਸੰਗਰੂਰ ਦੇ ਨਾਲ ਹੀ ਪਟਿਆਲਾ ਲੱਗਦਾ ਹੈ। ਪਟਿਆਲਾ ਵਿੱਚ ਜਿੱਥੇ ਇੰਡੀਅਨ ਆਰਮੀ ਦਾ ਵੱਡਾ ਬੇਸ ਹੈ, ਉੱਥੇ ਹੀ ਇੱਕ ਹਵਾਈ ਅੱਡਾ ਵੀ ਹੈ। ਜੇਕਰ ਲੋੜ ਪੈਂਦੀ ਹੈ ਤਾਂ ਭਾਰਤੀ ਹਵਾਈ ਫੌਜ ਵੀ ਇਸ ਦੀ ਵਰਤੋਂ ਜਿਹੜੀ ਹੈ ਆਰਾਮ ਨਾਲ ਕਰ ਸਕਦੀ ਹੈ। ਫਿਰੋਜ਼ਪੁਰ ਦੇ ਲਾਗੇ ਪਾਕਿਸਤਾਨ ਨਾਲ ਸਰਹੱਦ ਸਾਂਝੀ ਕਰਨ ਵਾਲੇ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਫਿਰੋਜ਼ਪੁਰ ਹੈ। ਇੱਥੇ ਹੁਸੈਨੀਵਾਲਾ ਬਾਰਡਰ ਪੈਂਦਾ ਹੈ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਅਤੇ ਬੀ ਕੇ ਦੱਤ ਦਾ ਸਮਾਧੀ ਅਸਥਾਨ ਵੀ ਹੈ। ਇਸ ਥਾਂ ਨੂੰ ਭਾਰਤ ਨੇ ਪਾਕਿਸਤਾਨ ਨੂੰ ਆਪਣੇ ਕਈ ਪਿੰਡ ਦੇ ਕੇ ਲਿਆ ਸੀ। ਇੱਥੋਂ ਹੀ ਸਤਲੁਜ ਦਰਿਆ ਪਾਕਿਸਤਾਨ ਦੇ ਵਿੱਚ ਜਾ ਕੇ ਦਾਖਲ ਹੁੰਦਾ ਹੈ। ਸਾਧ ਸੰਗਤ, ਆਪਾਂ ਇਸ ਚੀਜ਼ ਨੂੰ ਤਾਂ ਸਮਝੀਏ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਵੱਡੀਆਂ ਚੀਜ਼ਾਂ ਨੇ। ਜੇ ਅੰਮ੍ਰਿਤਸਰ ਦੀ ਗੱਲ ਕਰੀਏ, ਗੁਰੂ ਕੀ ਨਗਰੀ ਤੋਂ ਮਹਿਜ ਬੱਤੀ ਕੁ ਮੀਲ ਦੀ ਦੂਰੀ ਤੇ ਪਾਕਿਸਤਾਨ ਦਾ ਸ਼ਹਿਰ ਲਾਹੌਰ ਹੈ। ਜੇਕਰ ਪਾਕਿਸਤਾਨੀ ਫੌਜ ਹਮਲਾ ਕਰਦੀ ਹੈ ਤਾਂ ਉਸ ਦਾ ਨਿਸ਼ਾਨਾ ਅੰਮ੍ਰਿਤਸਰ ਸ਼ਹਿਰ ਹੋ ਸਕਦਾ ਹੈ, ਕਿਉਂਕਿ ਇੱਥੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਦੁਨੀਆ ਭਰ ਵਿੱਚੋਂ ਆਉਂਦੇ ਨੇ। ਇਹ ਜ਼ਿਲ੍ਹਾ ਪਾਕਿਸਤਾਨ ਨਾਲ ਅਟਾਰੀ ਵਾਹਗਾ ਬਾਰਡਰ ਦਾ ਜਿਹੜਾ ਹੈ ਸਾਂਝ ਵੀ ਕਰਦਾ ਹੈ। ਬਠਿੰਡਾ ਪਾਕਿਸਤਾਨ ਬਾਰਡਰ ਤੋਂ ਕਰੀਬ ਸੌ ਕਿਲੋ ਦੀ ਦੂਰੀ ਤੇ ਪੈਂਦਾ ਹੈ, ਪਰ ਫਿਰ ਵੀ ਪਾਕਿਸਤਾਨ ਦੀਆਂ ਅੱਖਾਂ ਦੇ ਵਿੱਚ ਰੜਕਦਾ ਹੈ। ਇੱਥੇ ਵੱਡੀ ਫੌਜੀ ਛਾਉਣੀ ਵੀ ਹੈ, ਸਮੇਂ-ਸਮੇਂ ਤੇ ਬਾਰਡਰ ਤੇ ਜਾ ਕੇ ਮਦਦ ਕਰ ਸਕਦੀ ਹੈ। ਕੁਝ ਦਿਨ ਪਹਿਲਾਂ ਭਾਰਤੀ ਫੌਜ ਅਤੇ ਪੰਜਾਬ ਪੁਲਿਸ ਨੇ ਇੱਥੋਂ ਬਿਹਾਰ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਸੀ, ਜਿਸ ਉੱਪਰ ਪਾਕਿਸਤਾਨ ਲਈ ਜਾਸੂਸੀ ਕਰਨ ਦਾ ਸ਼ੱਕ। ਹੁਣ ਇਹ ਜ਼ਿਲ੍ਹੇ ਜਿਹੜੇ ਨੇ ਸਭ ਤੋਂ ਬੈਸਟ ਜ਼ਿਲ੍ਹੇ ਨੇ, ਜਿਹੜੇ ਭਾਰਤੀ ਫੌਜ ਨੂੰ ਮੁਨਾਫਾ ਦੇ ਸਕਦੇ ਨੇ ਜੇਕਰ ਪਾਕਿਸਤਾਨ ਦੇ ਨਾਲ ਜੰਗ ਲੱਗਦੀ ਹੈ। ਔਰ ਦੂਜੀ ਗੱਲ ਬੇਨਤੀ ਕਰਾਂ ਵੀ ਪੰਜਾਬ ਦੇ ਸਾਰੇ ਸ਼ਹਿਰ ਬਾਰਡਰਾਂ ਦੇ ਵਿੱਚ ਚੌਕਸੀ ਵਧਾ ਰੱਖੀ ਹੈ, ਪਰ ਗੁਜਰਾਤ ਵਾਲਾ ਬਾਰਡਰ ਕਿਉਂ ਨਹੀਂ ਸੀਲ ਕੀਤਾ ਜਾ ਰਿਹਾ? ਗੁਜਰਾਤ ਵਾਲੇ ਬਾਰਡਰ ਤੇ ਇੰਨੀ ਜ਼ਿਆਦਾ ਚੌਕਸੀ ਕਿਉਂ ਨਹੀਂ ਕਿ ਲਾਹੌਰ ਤੋਂ ਜਾਂ ਅੰਮ੍ਰਿਤਸਰ ਸ਼ਹਿਰ ਦੇ ਨਾਲ ਲੱਗਦੇ ਕੁਝ ਬਾਰਡਰਾਂ ਤੋਂ ਹੀ ਜਿਹੜਾ ਖਤਰਾ ਹੈ, ਪਾਕਿਸਤਾਨ ਤੋਂ ਗੁਜਰਾਤ ਵਾਲੇ ਬਾਰਡਰ ਤੋਂ ਕਿਉਂ ਨਹੀਂ ਖਤਰਾ? ਆਪਣੇ ਵਾਲੇ ਪਾਸੇ ਲੱਗਦੇ ਜਿਹੜੇ ਬਾਰਡਰ ਨੇ ਉਹਨਾਂ ਤੋਂ ਭਾਰਤ ਨੂੰ ਕਿਉਂ ਖਤਰਾ ਨਹੀਂ ਹੈ? ਸਾਧ ਸੰਗਤ, ਪਾਕਿਸਤਾਨ ਤੋਂ ਕਿਉਂ ਖਤਰਾ ਨਹੀਂ ਹੈ? ਚਲੋ ਮੈਂ ਨਾਲ ਇੱਕ ਬੇਨਤੀ ਕਰਾਂ, ਇੱਕ ਬਹੁਤ ਵੱਡੀ ਗੱਲ ਜਿਹੜੀ ਕਿ ਸ਼ਾਇਦ ਤੁਸੀਂ ਨਾ ਸੁਣੀ ਹੋਵੇ। ਭੈਣੋ ਤੇ ਭਰਾਵੋ, ਜਿਸ ਦਾ ਡਰ ਸੀ ਸ਼ਾਇਦ ਉਹੀ ਹੋਣ ਜਾ ਰਿਹਾ। ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜਾ ਤਣਾਅ ਹੈ ਉਹ ਲਗਾਤਾਰ ਹੀ ਵੱਧਦਾ ਜਾ ਰਿਹਾ ਹੈ। ਇਹ ਤਣਾਅ ਹੁਣ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਗੁਰਮੁਖ ਪਿਆਰਿਓ, ਗ੍ਰਹਿ ਮੰਤਰਾਲਿਆਂ ਵੱਲੋਂ ਸਿਵਲ ਡਿਫੈਂਸ ਨੂੰ ਲੈ ਕੇ ਸੱਤ ਮਈ ਜਾਣੀ ਕਿ ਅੱਜ ਹੀ ਦੋ ਹਜ਼ਾਰ ਪੱਚੀ ਨੂੰ ਸਮੂਹ ਰਾਜਾਂ ਨੂੰ ਮੌਕ ਡਰਿਲ ਕਰਨ ਦੇ ਨਿਰਦੇਸ਼ ਦਿੱਤੇ, ਭਾਵ ਇੱਕ ਟ੍ਰੇਨਿੰਗ ਰੂਪ ਦੇ ਵਿੱਚ ਵੀ ਲੋਕਾਂ ਨੂੰ ਸਹਿਯੋਗ ਕਰਨ ਦੀ ਜਿਹੜੀ ਹੈ ਪੂਰੀ ਅਪੀਲ ਪ੍ਰਸ਼ਾਸਨ ਦੇ ਵੱਲੋਂ ਤੇ ਸਰਕਾਰਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਾਈਟ ਨਿਰਧਾਰਤ ਸਮੇਂ ਤੇ ਬੰਦ ਹੋ ਸਕਦੀ ਹੈ ਤੇ ਲੋਕਾਂ ਨੂੰ ਹਨੇਰੇ ਦੇ ਵਿੱਚ ਰਹਿਣਾ ਪੈ ਸਕਦਾ ਹੈ। ਲੋਕਾਂ ਨੂੰ ਹਨੇਰੇ ਦੇ ਵਿੱਚ ਕੁਝ ਸਮੇਂ ਲਈ ਰਹਿ ਕੇ ਇਹ ਸਾਬਤ ਕਰਨਾ ਹੋਏਗਾ ਕਿ ਜੇਕਰ ਇਹ ਇਹ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਕੀ ਅਸੀਂ ਬਿਲਕੁਲ ਇਹਨਾਂ ਚੀਜ਼ਾਂ ਤੋਂ ਬਿਨਾਂ ਰਹਿ ਪਾਵਾਂਗੇ। ਇਹ ਨਿਰਦੇਸ਼ ਦਿੱਤੇ ਗਏ ਨੇ। ਜਿਸ ਪਿੰਡ ਦੇ ਵਿੱਚ ਪੈ ਸ਼ਹਿਰਾਂ ਦੀ ਲਾਈਟ ਨਿਰਧਾਰਤ ਹੈ, ਜਿਨ੍ਹਾਂ ਪਿੰਡਾਂ ਦੇ ਵਿੱਚ ਜਿਸ ਪਿੰਡ ਵਿੱਚ ਸ਼ਹਿਰਾਂ ਦੀ ਲਾਈਟ ਹੈ ਉਸ ਕਿਸੇ ਸਮੇਂ ਵੀ ਬੰਦ ਹੋ ਸਕਦੀ ਹੈ। ਐਂਬੂਲੈਂਸ ਦੀ ਆਵਾਜ਼, ਲੜਾਕੂ ਜਹਾਜ਼ਾਂ ਦੀ ਆਵਾਜ਼ ਸਾਨੂੰ ਸੁਣਾਈ ਦੇ ਸਕਦੀ ਹੈ ਕੁਝ ਕੁ ਘੰਟਿਆਂ ਦੇ ਵਿੱਚ ਹੀ। ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਫਿਰ ਵੀ ਘੱਟੋ ਘੱਟ ਦੋ ਮਹੀਨਿਆਂ ਦਾ ਅਨਾਜ, ਜ਼ਰੂਰੀ ਵਸਤੂਆਂ ਅਤੇ ਲੋੜੀਂਦੀਆਂ ਦਵਾਈਆਂ ਇਸ ਸਮੇਂ ਦੌਰਾਨ ਹੋਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸਾਨੂੰ ਇਹ ਗੱਲ ਜਿਹੜੀ ਹੈ ਬਿਲਕੁਲ ਸਮਝਣੀ ਪਏਗੀ। ਇਸ ਕਰਕੇ ਹੁਣ ਨਿਰਦੇਸ਼ ਜਿਹੜੇ ਨੇ ਜਾਰੀ ਹੋ ਚੁੱਕੇ ਨੇ, ਇਹਨਾਂ ਨਿਰਦੇਸ਼ਾਂ ਦੀ ਪਾਲਣਾ ਜਿਹੜੀ ਹੈ ਸਾਨੂੰ ਕਰਨੀ ਪਏਗੀ, ਕਿਉਂਕਿ ਜਿਸ ਤਰ੍ਹਾਂ ਸ਼ਾਇਦ ਬਲੈਕ ਡੇ ਮਨਾਇਆ ਗਿਆ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਜਿਹੜੇ ਬਜ਼ੁਰਗ ਨੇ ਉਹ ਅੱਜ ਦੱਸਦੇ ਨੇ ਕਿ ਬਲੈਕ ਡੇ ਮਨਾਇਆ ਗਿਆ ਸੀ, ਉਸ ਦਾ ਨਾ ਕੋਈ ਦੀਵਾ ਬਾਲ ਸਕਦਾ ਸੀ, ਨਾ ਕੋਈ ਬੱਤੀ ਬਾਲ ਸਕਦਾ ਸੀ। ਕਹਿੰਦੇ ਉਹ ਹਨੇਰੇ ਦੇ ਵਿੱਚ ਸਮਾਂ ਜਿਹੜਾ ਸੀ ਨਾ ਸਾਨੂੰ ਕੱਢਣਾ ਪਿਆ ਸੀ ਕੁਝ ਕੁਝ ਕੁ ਕੁਝ ਘੰਟੇ, ਤੇ ਉਹੀ ਚੀਜ਼ ਹੁਣ ਸੱਤ ਮਈ ਨੂੰ ਕੀਤੀ ਜਾ ਰਹੀ ਹੈ ਤੇ ਸਾਨੂੰ ਇਹ ਚੀਜ਼ ਦਾ ਜਿਹੜਾ ਹੈ ਕਰਨਾ ਬਿਲਕੁਲ ਲਾਜ਼ਮੀ ਹੋਏਗਾ, ਕਿਉਂਕਿ ਕੁਝ ਘੰਟਿਆਂ ਲਈ ਲਾਈਟ ਵੀ ਬੰਦ ਰਹੇਗੀ ਤੇ ਹੋਰ ਪਰਿਯੋਜਨ ਵੀ ਬੰਦ ਰਹਿਣਗੇ। ਔਰ ਆਪੋ ਆਪਣਾ ਜਿਹੜਾ ਤੁਸੀਂ ਕਰਨਾ ਕੋਈ ਵੀ ਪ੍ਰੋਗਰਾਮ, ਜਿਸ ਤਰ੍ਹਾਂ ਲਾਈਟ ਤੇ ਚੱਲਣ ਵਾਲੇ ਉਪਕਰਨ ਨੇ, ਕੋਈ ਵੀ ਚੀਜ਼ ਹੈ, ਪਾਣੀ ਭਰਨ ਵਾਲਾ ਪੀਣ ਵਾਸਤੇ ਜਾਂ ਕੋਈ ਹੋਰ ਕੰਮ ਨੇ, ਉਹ ਤੁਸੀਂ ਪਹਿਲਾਂ ਪਹਿਲਾਂ ਕਰ ਲਓ। ਇਹ ਨਹੀਂ ਪਤਾ ਵੀ ਜੇਕਰ ਜੰਗ ਸ਼ੁਰੂ ਹੋ ਜਾਂਦੇ ਕਿੰਨੇ ਕੁ ਘੰਟੇ ਜਿਹੜੇ ਨੇ ਸਾਨੂੰ ਇੱਦਾਂ ਰਹਿਣੇ ਪੈਣਗੇ, ਕਿੰਨੇ ਕੁ ਘੰਟੇ ਜਿਹੜੇ ਨੇ ਅਸੀਂ ਇੱਦਾਂ ਰਹਿ ਪਾਵਾਂਗੇ, ਕਿੰਨਾ ਕੁ ਦੇਰ ਜਿਹੜੀ ਹੈ ਸਾਨੂੰ ਰਹਿਣਾ ਪਏਗਾ, ਇਹਦਾ ਹਾਲੇ ਕੋਈ ਪਤਾ ਨਹੀਂ ਹੈ। ਸੋ ਖੈਰ, ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਮੋਕ ਡਰਿਲ ਹੋਏਗੀ, ਇਹ ਸਿਰਫ ਇੱਕ ਟ੍ਰੇਲਰ ਹੈ ਜੋ ਸਾਨੂੰ ਵਿਖਾਇਆ ਜਾਵੇਗਾ ਕਿ ਪਤਾ ਨਹੀਂ ਕਿੰਨਾ ਟਾਈਮ ਜਿਹੜਾ ਰਹਿਣਾ ਪੈ ਸਕਦਾ ਹੈ, ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਨੇ ਕਰਨੀਆਂ ਪੈ ਸਕਦੀਆਂ ਨੇ। ਇਹ ਚੀਜ਼ਾਂ ਸਾਨੂੰ ਬਿਲਕੁਲ ਸਮਝਣੀਆਂ ਪੈਣਗੀਆਂ, ਇਹ ਚੀਜ਼ਾਂ ਸਾਨੂੰ ਬਿਲਕੁਲ ਵੇਖਣੀਆਂ ਪੈਣਗੀਆਂ। ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ ਉਹ ਕਿਸੇ ਵੇਲੇ ਵੀ ਛਿੜਦੀ ਹੈ। ਲੋਕਾਂ ਨੂੰ ਇਸ ਕਰਕੇ ਆਗਾਹ ਕੀਤਾ ਜਾ ਰਿਹਾ ਪਹਿਲਾਂ ਹੀ ਕਿ ਇਹ ਭਾਰਤ ਦੇ ਲੋਕੋ ਤੁਸੀਂ ਸਮਝ ਜਾਓ, ਅਨਾਜ ਜਿਹੜਾ ਹੈ ਉਹ ਇਕੱਠਾ ਕਰਕੇ ਰੱਖ ਲਓ, ਜ਼ਰੂਰੀ ਵਸਤੂਆਂ, ਲੋੜੀਂਦੀਆਂ ਦਵਾਈਆਂ ਇਸ ਸਮੇਂ ਹੋਣੀਆਂ ਬਹੁਤ ਜ਼ਰੂਰੀ ਨੇ। ਜੇਕਰ ਇੱਕ ਵਾਰ ਜੰਗ ਲੱਗ ਗਈ, ਲੜਾਈ ਸ਼ੁਰੂ ਹੋ ਗਈ, ਤਾਂ ਫਿਰ ਸਾਡੇ ਤੋਂ ਬਾਹਰ ਉਹ ਨਹੀਂ ਨਿਕਲਿਆ ਜਾਏਗਾ, ਅਸੀਂ ਕੇਵਲ ਤੇ ਕੇਵਲ ਫਿਰ ਅੰਦਰ ਦੇ ਹੀ ਬਣ ਕੇ ਰਹਿ ਜਾਵਾਂਗੇ। ਸੋ ਇਸ ਕਰਕੇ ਪਹਿਲਾਂ ਪਹਿਲਾਂ ਜਿਹੜੀਆਂ ਤਿਆਰੀਆਂ ਕਰ ਲਓ। ਇਹ ਹੁਣ ਪ੍ਰਸ਼ਾਸਨ ਆਪ ਹੀ ਸਭ ਕੁਝ ਜਿਹੜਾ ਹੈ ਉਹ ਦੱਸਣ ਹੀ ਵਾਲਾ ਹੈ। ਯਾਦ ਰੱਖਿਓ ਵੀ ਜਿਸ ਦਾ ਡਰ ਸੀ ਉਹੀ ਹੋਇਆ। ਜਿਸ ਤਰ੍ਹਾਂ ਬੰਦਗੀ ਵਾਲੇ ਮਹਾਂਪੁਰਸ਼ਾਂ ਨੇ ਕਿਹਾ ਸੀ ਸਮਾਂ ਭਿਆਨਕ ਆਉਣ ਵਾਲਾ ਆ ਆ ਗਿਆ, ਇਹ ਨਹੀਂ ਪਤਾ ਵੀ ਜੰਗ ਸ਼ੁਰੂ ਹੋ ਗਈ ਤੇ ਕਿੰਨਾ ਟਾਈਮ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।